السلام علیکم۔ امید کرنی آں ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ۔ ਬਠਿੰਡੇ ਦੇ ਵਿੱਚ ਤਾਇਨਾਤ Punjab police ਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ, ਜਿਹੜੀ ਕਿ ਚਿੱਟੇ ਦੇ ਵਿੱਚ ਫੜੀ ਗਈ ਹੈ, ਉਹਦਾ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਨਾਲ ਗਹਿਰੇ ਸੰਬੰਧ ਦੇ ਬਾਰੇ ਦੱਸਿਆ ਜਾ ਰਿਹਾ ਹੈਗਾ। ਆਖਰ ਸਾਰਾ ਮਾਮਲਾ ਕੀ ਹੈ, ਇਸ ਦੇ ਬਾਰੇ ਅਸੀਂ ਅਜ ਦੀ ਵੀਡੀਓ ਦੇ ਵਿੱਚ ਜਾਣਕਾਰੀ ਹਾਸਲ ਕਰਾਂਗੇ। ਸੋ ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ, ਉਹਦੇ ਨਾਨਕਿਆਂ ਦੇ ਨਾਲ ਅਮਨਦੀਪ ਕੌਰ ਬਠਿੰਡੇ ਵਾਲੀ ਕਾਂਸਟੇਬਲ ਦਾ ਕਨੈਕਸ਼ਨ ਕੀ ਹੈ, ਪੂਰੀ ਗੱਲ ਤੁਹਾਨੂੰ ਅੱਜ ਪਤਾ ਲੱਗ ਜਾਣੀ ਹੈ, ਕਿਉਂਕਿ ਇਹ ਕਹਾਣੀ ਦਰਅਸਲ ਉਹਨਾਂ ਦੇ ਨਾਨਕਿਆਂ ਤੋਂ ਹੀ ਚੱਲਦੀ ਹੈ। ਸੁਖਬੀਰ ਬਾਦਲ ਦੇ ਨਾਨਕੇ ਨੇ ਜਿਹੜੇ, ਉਹ ਚੱਕ ਫਤਿਹ ਸਿੰਘ ਵਾਲੇ ਨੇ, ਔਰ ਉਹਦੇ ਕਹਾਣੀ ਚੱਲਦੀ ਕਿੱਥੋਂ ਹੈ? ਉਹਦੇ ਨਾਨਕਿਆਂ ਦੇ ਘਰੋਂ ਚੱਲਦੀ ਹੈ, ਜਿਹੜੀ ਆ ਕਾਂਸਟੇਬਲ ਫੜੀ ਗਈ ਹੈ, ਬਠਿੰਡੇ ਵਾਲੀ ਅਮਨਦੀਪ ਕੌਰ। ਔਰ ਇਹਦੇ ਖੁਲਾਸੇ ਕੌਣ ਕਰ ਰਿਹਾ ਹੈ? ਕੋਈ ਐਰਾ ਗੈਰਾ ਬੰਦਾ ਨਹੀਂ, ਬਲਕਿ ਇੱਕ ਥਾਣੇਦਾਰ ਕਰ ਰਿਹਾ ਹੈ। ਪੰਜਾਬ ਦੀ ਪੁਲਿਸ ਦੇ ਮਹਿਕਮੇ ਦੇ ਵਿੱਚ 28 ਸਾਲ ਡਿਊਟੀ ਕਰ ਚੁੱਕਿਆ ਪੁਲਿਸ ਮੁਲਾਜ਼ਮ ਸਤਪਾਲ ਸਿੰਘ। ਉਹਨਾਂ ਦੇ ਮੂੰਹੋਂ ਤੁਹਾਨੂੰ ਮੈਂ ਇੱਕ ਬਹੁਤ ਵੱਡੇ ਬਿਆਨ ਸੁਣਾਉਣ ਜਾ ਰਿਹਾ, ਜਿਹੜੇ ਬਿਲਕੁਲ ਤਾਜ਼ਾ ਅਪਡੇਟ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਅਕਸਰ ਤੁਸੀਂ ਵੇਖਿਆ ਜਿਵੇਂ ਪੰਜਾਬ ਦੇ ਵਿੱਚ ਬੇਅਦਬੀਆਂ ਨੂੰ ਲੈ ਕੇ ਚਾਹੇ ਇਹਨਾਂ ਦੇ ਆਪਦੇ ਮਾਮਲੇ ਰਹੇ ਆ ਜੋ ਪੰਜਾਬ ਦੇ ਪ੍ਰਤੀ ਬੜੇ ਹੀ ਮਾੜੇ ਰਹੇ ਨੇ, ਯਾਨੀ ਲੋਕ ਅੱਜ ਵੀ ਉਹਨਾਂ ਨੂੰ ਗਾਲਾਂ ਕੱਢਦੇ ਨੇ ਕਿ ਇਹਨਾਂ ਨੇ ਕੌਮ ਦੇ ਨਾਲ ਗਦਾਰੀਆਂ ਕੀਤੀਆਂ, ਪਰ ਬਹੁਤ ਸਾਰੀਆਂ ਐਰਾ ਵਗੈਰਾ ਹੋਰ ਗੱਲਾਂ। ਪਰ ਆਪਾਂ ਮੇਨ ਮੁੱਦੇ ਦੀ ਗੱਲ ਕਰਾਂਗੇ। ਜਿਹੜੀ ਕਾਂਸਟੇਬਲ ਬਠਿੰਡੇ ਵਾਲੀ ਫੜੀ ਜਾਂਦੀ ਆ ਥਾਰ ਦੇ ਵਿੱਚ, ਉਹਦੇ ਇਹਦੇ ਨਾਨਕਿਆਂ ਦੇ ਨਾਲ ਕੀ ਸੰਬੰਧ ਨੇ? ਦਰਅਸਲ ਅੱਜ ਉਹੀ ਕਹਾਣੀ ਤੁਹਾਨੂੰ ਸਮਝਾਉਣ ਦੇ ਲਈ, ਤੁਹਾਡੇ ਮੂਹਰੇ ਲਿਆਉਣ ਦੇ ਲਈ ਪੂਰੀ ਕਹਾਣੀ ਅੱਜ ਤੁਹਾਡੇ ਸਾਹਮਣੇ ਧਰ ਦੇਣੀ ਹੈ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਉਂ ਕੋਸ ਰਹੇ ਆ ਪੰਜਾਬ ਵਾਲੇ ਕਿ ਭਾਈ ਤੁਹਾਡੇ ਨਾਨਕਿਆਂ ਦੇ ਨਾਲ ਇਹਦਾ ਪੱਕਾ ਲਿੰਕ ਆ ਤੇ ਇਸ ਦੇ ਸਬੂਤ ਮੇਰੇ ਹੱਥ ਦੇ ਵਿੱਚ ਨੇ ਕਿ ਬਾਦਲ ਕਿਆਂ ਦੇ ਨਾਲ ਸੰਬੰਧ ਹੈਗਾ। ਬਹੁਤ ਸਾਰੇ ਲੋਕ ਕਹਿੰਦੇ ਇਹਦੀਆਂ ਤਾਰਾਂ ਜੁੜੀਆਂ ਜੀ, ਬਹੁਤ ਸਾਰੇ ਅਫਸਰ ਹੋ ਸਕਦੇ ਨੇ, ਹੋ ਵੀ ਸਕਦੇ ਨੇ, ਵੱਡੀ ਗੱਲ ਨਹੀਂ। ਪਰ ਜਿਹੜਾ ਸੁਖਬੀਰ ਸਿੰਘ ਬਾਦਲ ਹੈ, ਇਹਦੇ ਨਾਨਕਿਆਂ ਦੇ ਨਾਲ ਬੜਾ ਗੂੜ੍ਹਾ ਰਿਸ਼ਤਾ ਇਹਦਾ। ਪੂਰੀ ਗੱਲ ਖੁੱਲ੍ਹ ਕੇ ਸਾਹਮਣੇ ਆ ਗਈ ਹੈ। ਪਹਿਲਾਂ ਇਸ ਪੁਲਿਸ ਆਫੀਸਰ ਦੇ ਮੂੰਹੋਂ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਅਪਡੇਟ ਸਾਂਝੀ ਕਰੂੰਗਾ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਤੇ ਮੈਂ ਚਲੋ ਜਾਣਾ ਹੀ ਸੀ, ਮੇਰੇ ਐਸਪੀ ਦਾ ਹੁਕਮ ਆਇਆ ਤੇ ਜਦੋਂ ਮੈਂ ਗਿਆ ਤੇ ਉਹ ਕੁੜੀ ਐਸਪੀ ਸਾਹਿਬ ਦੇ ਨਾਲ ਬਿਸਕੁਟਾਂ ਨਾਲ ਚਾਹ ਪੀ ਰਹੀ ਹੈ।
ਦੱਸੋ।
ਮੈਂ ਇੱਕ ਥਾਣੇਦਾਰ, ਮੈਂ ਖੜਾ ਤੇ ਉਹ ਕੁਰਸੀ ਤੇ ਬੈਠੀ ਹੋਈ ਨਾਲ।
ਦੱਸੋ।
ਤੇ ਮੈਥੋਂ ਬਰਦਾਸ਼ਤ ਨਹੀਂ ਹੋਇਆ। ਮੈਂ ਕਿਹਾ, ਸਰ, ਮੈਂ ਇਹ ਤੋਂ 2 ਰੈਂਕ ਸੀਨੀਅਰ ਹਾਂ, ਮੈਨੂੰ ਤੁਸੀਂ ਬੈਠਣ ਨੂੰ ਨਹੀਂ ਕਿਹਾ, ਵਰਦੀ ਪਾਈ ਹੈ ਮੇਰੇ, ਇਹਨੂੰ ਤੁਸੀਂ ਬਿਸਕੁਟ ਆਪ ਦੇ ਰਹੇ ਹੋ,
ਹਾਂਜੀ। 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 ਹਾਂ।
ਤੇ ਫਿਰ ਇਹ ਮੇਰੇ ਨਾਲ ਡਿਊਟੀ ਕੱਲ ਨੂੰ ਕਰੂਗੀ ਕਿਸੇ ਨਾਲ ਇੰਸਪੈਕਟਰ ਡੀਐਸਪੀ ਰੈਂਕ ਤੱਕ?
ਬਿਲਕੁਲ।
ਇਹ ਚੀਜ਼ ਨੇ ਸਾਡਾ ਬੇੜਾ ਗਰਕ। ਜਿਹੜੀ ਹੁਣ ਇਹਦੀ ਆਪਾਂ ਗੱਲ ਕਰਦੇ ਹਾਂ, ਪਤਾ ਸਾਰਿਆਂ ਨੂੰ ਹੈ,
ਹਾਂਜੀ। ਹਾਂਜੀ।
ਸਭ ਨੂੰ ਪਤਾ ਹੈ, 5 ਵੱਡੇ ਅਫਸਰ ਇਹਦੇ ਨਾਲ ਜੁੜਦੇ ਆ, ਕਿਉਂਕਿ ਸਾਨੂੰ ਤਾਂ ਮਹਿਕਮੇ 'ਚ ਪਤਾ ਹੈ ਵੀ ਇਹ ਸਭ ਤੋਂ ਪਹਿਲਾਂ ਕਿਹੜੇ ਅਫਸਰ ਦੀ ਗੱਡੀ 'ਚ ਹੁੰਦੀ ਸੀ, ਕਿਹੜੇ ਅਫਸਰ ਦੇ ਨਾਲ ਹੁੰਦੀ ਸੀ।
ਹਾਂਜੀ।
ਉਹ ਕਾਫੀ ਵਿਵਾਦਤ ਅਫਸਰ ਰਹੇ ਆ ਪੰਜਾਬ ਦੇ।
ਆਪਾਂ ਨਾਂ ਤਾਂ ਲੈ ਨਹੀਂ ਸਕਦੇ ਕਿਉਂਕਿ ਆਪਾਂ ਸਿੱਧੇ ਨਹੀਂ ਕਰ ਸਕਦੇ, ਪਰ ਆਪਾਂ ਰੈਂਕ ਤਾਂ ਡਿਸਕਸ ਕਰ ਸਕਦੇ ਹਾਂ ਜਾਂ ਉਹਦੀ ਪੋਸਟ ਡਿਸਕਸ ਕਰ ਸਕਦੇ ਹਾਂ।
ਹਾਂਜੀ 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 ਆਈਜੀ, ਉਹ ਉਸ ਵੇਲੇ ਉਹ ਡੀਆਈਜੀ ਰੈਂਕ ਤੇ ਸਨ।
ਓਕੇ, ਉਸੇ ਏਰੀਏ ਦੇ ਬਠਿੰਡਾ ਫਿਰੋਜ਼ਪੁਰ ਏਰੀਆ।
ਹੁਣ ਜੀ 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 ਹੁਣ ਜਿਹੜੀ ਕਾਂਸਟੇਬਲ ਡੀਆਈਜੀ ਰੈਂਕ ਦੇ ਅਫਸਰ ਦੇ ਨਾਲ ਗੱਡੀ 'ਚ ਹਲੇ ਕਿਸੇ ਦੀ ਜ਼ਰੂਰਤ ਹੈ ਵੀ ਉਹਨੂੰ ਬੁਲਾ ਜਾਓ।
ਬਿਲਕੁਲ।
ਦੂਸਰਾ ਪੱਖ ਪਰਮਾਰ ਸਾਹਿਬ ਇਹਦਾ ਇਹ ਹੈ, ਪੰਜਾਬ ਦਾ ਇੱਕ ਬਹੁਤ ਵੱਡਾ ਸਿਆਸੀ ਘਰਾਣਾ ਹੈ,
ਹਾਂਜੀ।
ਉਹਦੀ ਇਹਦੇ ਪਿੰਡ ਇੱਕ ਬਹੁਤ ਕਰੀਬੀ ਰਿਸ਼ਤੇਦਾਰੀ ਹੈ।
ਹਾਂਜੀ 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 ਹਾਂਜੀ। ਉਹ ਸੁਖਬੀਰ ਬਾਦਲ ਦੇ ਨਾਨਕੇ ਸ਼ਾਇਦ ਉੱਥੇ ਆ ਮੇਰਾ ਖਿਆਲ, ਕੋਈ ਇਹੋ ਜਿਹਾ ਚੱਕਰ ਹੈ।
ਹਾਂਜੀ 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 ਇਹਦੀ ਮਦਰ ਉਹਨਾਂ ਦੇ ਘਰੇ ਕੰਮ ਕਰਦੀ ਰਹੀ ਆ,
ਓਕੇ।
ਜਿੱਥੋਂ ਇਹ ਭਰਤੀ ਕੀਤੀ ਜਾਂਦੀ ਆ।
ਹਾਂਜੀ।
ਫਿਰ ਉਸ ਅਫਸਰ, ਉਸ ਸਿਆਸਤਦਾਨ ਦੇ ਇੱਕ OSD ਨੇ ਬਹੁਤ ਪਾਵਰਫੁੱਲ,
ਬਿਲਕੁਲ ਬਿਲਕੁਲ।
ਉਹਦੇ ਨਾਲ ਇਹਦਾ ਸਿੱਧਾ ਸੰਬੰਧ ਰਿਹਾ।
ਹਾਂਜੀ।
ਉਹਨੂੰ ਛੋਟੇ ਨਾਂ ਤੋਂ ਚੈਟ ਦੇ ਵਿੱਚ ਸੰਬੋਧਨ ਕਰਦੀ ਰਹੀ ਆ।
ਤਾਂ ਤੁਸੀਂ ਸੁਣ ਲਿਆ ਹੁਣ ਜਿਵੇਂ ਪੰਜਾਬ ਦੇ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਨਾਨਕਿਆਂ ਦੇ ਨਾਲ ਇਹਦਾ ਕੀ ਸੰਬੰਧ ਰਿਹਾ। ਇਹਦੀ ਮਾਂ ਜਿਹੜੀ ਕਾਂਸਟੇਬਲ ਅਮਨਦੀਪ ਕੌਰ ਦੀ, ਉਹਨਾਂ ਦੇ ਘਰ ਦੇ ਵਿੱਚ ਕਿਸੇ ਟਾਈਮ ਕੰਮ ਕਰਿਆ ਕਰਦੀ ਸੀ, ਸੁਖਬੀਰ ਬਾਦਲ ਦੇ ਨਾਨਕਿਆਂ ਦੇ ਘਰ ਦੇ ਵਿੱਚ। ਤਾਂ ਫੇਰ ਉਹਨਾਂ ਦੀ ਬਦੌਲਤ, ਉਹਦੀ ਮਾਂ ਜਦੋਂ ਕੰਮ ਕਰਦੀ ਸੀ, ਇਸੇ ਦੀ ਬਦੌਲਤ, ਇਹਦੀ ਮਾਂ ਦੀ ਬਦੌਲਤ ਉਹਨਾਂ ਨੂੰ ਇੱਕ ਸਿਫਾਰਸ਼ ਪਾਈ ਜਾਂਦੀ ਹੈ ਕਿ ਭਾਈ ਤੁਸੀਂ ਸਾਡੀ ਕੁੜੀ ਨੂੰ ਨੌਕਰੀ ਤੇ ਰਖਵਾ ਦਿਓ ਜਾਂ ਕਿਤੇ ਐਰਾ ਵਗੈਰਾ, ਯਾਨੀ ਕਿਤੇ ਵੀ ਲਗਵਾ ਦਿਓ। ਤਾਂ ਫੇਰ ਇਹ ਸਿੱਧੀ ਭਰਤੀ ਹੁੰਦੀ ਹੈ ਪੁਲਿਸ ਮਹਿਕਮੇ ਦੇ ਵਿੱਚ, ਤੇ ਫੇਰ ਉਸ ਦਿਨ ਤੋਂ ਸ਼ੁਰੂਆਤ ਹੁੰਦੀ ਹੈ ਇਸ ਕਾਂਸਟੇਬਲ ਦੀ ਪੂਰੀ ਕਹਾਣੀ। ਫੇਰ ਇੱਕ ਉਹ ਸਿਆਸਤਦਾਨ ਦਾ ਜਿਹੜਾ ਬਹੁਤ ਵੱਡਾ ਇੱਕ OSD ਰਿਹਾ, ਉਸ ਬੰਦੇ ਦੇ ਨਾਲ ਇਹਦੇ ਚੰਗੇ ਸੰਬੰਧ ਰਹੇ ਨੇ, ਇਹ ਵੀ ਤੁਹਾਨੂੰ ਸਤਪਾਲ ਸਿੰਘ ਮੁਲਾਜ਼ਮ ਦੇ ਮੂੰਹੋਂ ਸੁਣ ਲਿਆ। ਔਰ ਹੋਰ ਪਤਾ ਨਹੀਂ ਪੰਜ ਅਧਿਕਾਰੀ ਕਿਹੜੇ ਕਿਹੜੇ ਆ ਜਿਨ੍ਹਾਂ ਦਾ ਉਹਨਾਂ ਨੇ ਨਾਂ ਨਹੀਂ ਲਿਆ।
ਕਿ ਹੈ ਕੌਣ ਹੈ, ਪਰ ਹੈ ਜ਼ਰੂਰ ਹੈ। ਇਹ ਪੰਜਾਬ ਦੀ ਜਨਤਾ ਵੀ ਜਾਣਦੀ ਹੈ ਤੇ ਪੰਜਾਬ ਦੀ ਪੁਲਿਸ ਵੀ ਜਾਣਦੀ ਹੈ, ਸਾਰੇ ਜਾਣਦੇ ਆ। ਗੱਲ ਆਮ ਖਾਸ ਯਾਨੀ ਉੱਡੀ ਪਈ ਆ, ਪਰ ਇਹਦਾ ਮਾਮਲਾ ਸੁਲਝ ਕਿੱਥੋਂ ਸਕਦਾ ਹੈ ਵੀ ਇਹਦੇ ਪਿੱਛੇ ਕੌਣ ਕੌਣ ਹੈ? ਦੇਖੋ, ਪਹਿਲਾ ਨੰਬਰ ਕਹਿੰਦੇ ਵੀ ਜਿਹੜੇ ਆਫੀਸਰ ਨੇ ਇਹਨੂੰ ਫੜਿਆ ਬਠਿੰਡੇ ਦੇ ਵਿੱਚ, ਉਸ ਵਕਤ ਕਹਿੰਦੇ ਇਹਦੇ ਕੋਲ ਆਈਫੋਨ ਸੀ ਦੋ ਵੱਡੇ ਵੱਡੇ 1.5-1.5 ਲੱਖ ਦੇ। ਤਾਂ ਉਹਨਾਂ ਫੋਨਾਂ ਦੇ ਵਿੱਚ ਜਿਹੜੀ ਡਿਟੇਲ ਹੈ ਉਹ ਬਿਲਕੁਲ ਸੱਚ ਹੈ, ਤੇ ਜੇਕਰ ਉਹ ਫੋਨ ਖੰਗਾਲੇ ਜਾਣ ਕਿ ਉਹ ਡੇਟਾ ਸਾਹਮਣੇ ਨਹੀਂ ਆਉਂਦਾ, ਕਿਉਂਕਿ ਅਕਸਰ ਇਹਦੇ ਕੋਲ ਜਿਹੜੇ ਮਹਿੰਗੇ ਫੋਨ ਰਹੇ ਨੇ ਉਹਨਾਂ ਫੋਨਾਂ ਦੇ ਵਿੱਚ ਚੈਟ ਕਰ ਰਹੀ ਸੀ ਬਹੁਤ ਸਾਰੇ ਲੋਕਾਂ ਦੇ ਨਾਲ, ਕੁਝ ਗੱਲਾਂ ਸਾਹਮਣੇ ਵੀ ਆ ਗਈਆਂ ਨੇ। ਪਰ ਜੇਕਰ ਉਹ ਮੋਬਾਈਲ ਦਾ ਡਾਟਾ ਖੰਗਾਲਿਆ ਜਾਵੇ ਦੋਨੇ ਫੋਨਾਂ ਦਾ, ਪਤਾ ਨਹੀਂ ਕਿਹੜੇ ਕਿਹੜੇ ਆਫੀਸਰਾਂ ਦੇ ਨਾਮ ਆ ਸਕਦੇ ਨੇ। ਨਾਮ ਆਪਾਂ ਵੀ ਨਹੀਂ ਲੈ ਸਕਦੇ ਕਿਉਂਕਿ ਹਲੇ ਤੱਕ ਕੋਈ ਪੁਸ਼ਟੀ ਨਹੀਂ ਹੈਗੀ। ਪਰ ਪੰਜਾਬ ਦੇ ਵਿੱਚ ਅਮਨਦੀਪ ਕੌਰ ਦੇ ਨਾਮ ਨੇ ਜਿਹੜੇ ਨੇ ਤਰਥੱਲੀ ਮਚਾ ਦਿੱਤੀ ਹੈ ਅੱਗ ਦੀ ਤਰ੍ਹਾਂ, ਯਾਨੀ ਪੁਲਿਸ ਮਹਿਕਮੇ ਦੀ ਇੱਕ ਬਦਨਾਮੀ ਕਰਨ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਬਹੁਤ ਸਾਰੇ ਪੰਜਾਬ ਦੀ ਪੁਲਿਸ ਦੇ ਵਿੱਚ ਚੰਗੇ ਬੰਦੇ ਵੀ ਹੈਗੇ ਨੇ, ਚੰਗੀਆਂ ਮਹਿਲਾਵਾਂ ਵੀ ਹੈਗੀਆਂ ਨੇ। ਇਹ ਪੰਜੇ ਉਂਗਲਾਂ ਇੱਕੋ ਸਾਰ ਤਾਂ ਨਹੀਂ ਹੁੰਦੀਆਂ, ਪਰ ਜਿਹੜੀਆਂ ਇਹੋ ਜਿਹੀਆਂ ਕਾਲੀਆਂ ਭੇਡਾਂ ਕਹਿ ਲਓ, ਚਾਹੇ ਕਿਵੇਂ ਮਰਜ਼ੀ ਕਹਿ ਲਓ, ਉਹ ਲੋਕ ਹੈ ਨਾ ਜਿਹੜੇ ਮਾੜੇ ਕਿਰਦਾਰਾਂ ਦੇ, ਉਹ ਦੂਜਿਆਂ ਨੂੰ ਵੀ ਜਾ ਡੇਗਦੇ ਨੇ। ਤਾਂ ਪੰਜਾਬ ਵਾਲਿਓ, ਜਿਹੜੀ ਕਹਾਣੀ ਸ਼ੁਰੂ ਹੁੰਦੀ ਹੈ ਸੁਖਬੀਰ ਬਾਦਲ ਦੇ ਨਾਨਕਿਆਂ ਦੇ ਘਰੋਂ ਸ਼ੁਰੂ ਹੁੰਦੀ ਹੈ। ਹਾਲਾਂਕਿ ਕਸੂਰ ਨਹੀਂ ਹੈਗਾ ਉਹਨਾਂ ਦਾ ਕਿ ਉਹ ਦੋਸ਼ੀ ਨੇ, ਨਹੀਂ, ਪਰ ਮਾਮਲਾ ਯਾਨੀ ਉੱਥੇ ਜੁੜ ਜਾਂਦਾ ਹੈ ਕਿ ਜਦੋਂ ਉਹਦੀ ਮਾਂ ਸੁਖਬੀਰ ਬਾਦਲ ਦੇ ਨਾਨਕਿਆਂ ਦੇ ਘਰੇ ਕੰਮ ਕਰਿਆ ਕਰਦੀ ਸੀ, ਯਾਨੀ ਕਿਸੇ ਨਾ ਕਿਸੇ ਵਕਤ ਗਰੀਬੀ ਰਹੀ ਹੈ ਬਹੁਤ ਸਾਰੀ। ਤਾਂ ਪਰ ਫੇਰ ਤੁਸੀਂ ਵੇਖੋ ਗੁੱਡੀ ਘੁੰਮਦੀ ਕਿਵੇਂ ਆ। ਇਹ ਪੁਲਿਸ ਆਫੀਸਰ ਵੀ ਬਣ ਜਾਂਦੀ ਹੈ, ਬਹੁਤ ਸਾਰਾ ਪੈਸਾ ਵੀ ਕਮਾ ਲੈਂਦੀ ਹੈ, ਚਿੱਟੇ ਨਾਲ ਬਹੁਤ ਸਾਰੇ ਲੋਕਾਂ ਨੂੰ ਵੀ ਗੱਡੀ ਚੜ੍ਹਾ ਦਿੰਦੇ ਨੇ ਇਹੋ ਜਿਹੇ ਲੋਕ। ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਮਰੀ ਹੈ ਉਹਦੇ ਅੰਕੜੇ ਮੈਨੂੰ ਨਹੀਂ ਲੱਗਦਾ ਕੋਈ ਸਰਕਾਰ ਇਕੱਠੇ ਕਰਦੀ ਹੋਣੀ ਕਿ ਅੱਜ ਕਿੰਨੇ ਬੰਦੇ ਮਰ ਗਏ, ਜਾਂ ਹੁਣ ਤੱਕ ਜਦੋਂ ਦੀ ਸਰਕਾਰ, ਜੇਕਰ ਨਵੀਂ ਸਰਕਾਰ ਦੀ ਗੱਲ ਕਰੀਏ ਤਾਂ ਮੈਨੂੰ ਐਂ ਲੱਗਦਾ ਵੀ ਜੇਕਰ ਉਦੋਂ ਦੇ ਅੰਕੜੇ ਇਕੱਠੇ ਕਰਨੇ ਹੋਣ, 80% ਆਬਾਦੀ ਪੰਜਾਬ ਦੇ ਇਕੱਲੇ ਨੌਜਵਾਨਾਂ ਦੇ ਵਿੱਚੋਂ ਮਰੀ ਹੈ। ਇਹ ਗੱਲ ਚਾਹੇ ਕੋਈ ਨਕਾਰ ਦੇ, ਪਰ ਇਹ ਗੱਲਾਂ ਬਿਲਕੁਲ ਸੱਚ ਨੇ, ਇਹਨੂੰ ਲੁਕੋਇਆ ਨਹੀਂ ਲੁਕਦੀਆਂ ਮੇਰੇ ਵੀਰੋ। ਜਿਹੜੀ ਗੱਲ ਹੈ ਇਹ ਬਿਲਕੁਲ ਸੱਚ ਹੈ। ਕਿਉਂ? ਕਿਉਂਕਿ ਜਿਹੜੀਆਂ ਇਹੋ ਜਿਹੀਆਂ ਕਾਂਸਟੇਬਲਾਂ ਨੇ ਜਾਂ ਕਾਂਸਟੇਬਲ ਦੇ ਕੋਈ ਹੋਰ ਬੰਦੇ ਦੇ ਰੂਪ 'ਚ ਜਾਂ ਕੋਈ ਜਨਾਨੀ ਦੇ ਰੂਪ 'ਚ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਪੰਜਾਬ ਦੀ ਨੌਜਵਾਨੀ ਨੂੰ ਮਾਰਨ ਦਾ।
ਤਾਂ ਇੱਥੇ ਗੱਲ ਆ ਜਾਂਦੀ ਹੈ ਵੀ ਜਿੰਨੇ ਵੀ ਸਾਡੇ ਵੱਡੇ ਪੁਲਿਸ ਆਫੀਸਰ ਨੇ, ਗੌਰਵ ਯਾਦਵ ਡੀਜੀਪੀ ਪੰਜਾਬ ਦੇ, ਇਹਨਾਂ ਨੂੰ ਵੱਡਾ ਐਕਸ਼ਨ ਲੈਣਾ ਚਾਹੀਦਾ ਸਿੱਧਾ ਇਸ ਕਾਂਸਟੇਬਲ ਤੇ, ਇਹਨੂੰ ਸਿੱਧਾ ਡਿਸਮਿਸ ਕਰਕੇ ਜੇਲ੍ਹ ਭੇਜਣਾ ਚਾਹੀਦਾ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਵੀਰੋ, ਤੁਸੀਂ ਸਾਰੇ ਜਾਣਦੇ ਹੀ ਕਿ Punjab police ਦੀ ਲੇਡੀ ਕਾਂਸਟੇਬਲ ਅਮਨਦੀਪ ਕੌਰ, ਜਿਹੜੀ ਕਿ ਬਠਿੰਡੇ ਦੇ ਵਿੱਚ ਤਾਇਨਾਤ ਸੀਗੀ ਔਰ ਉਹ ਚਿੱਟੇ ਦੇ ਵਿੱਚ ਮੁਲੱਵਸ ਪਾਈ ਗਈ ਹੈ, ਫੜੀ ਗਈ ਹੈ, ਤੇ ਉਹਦਾ ਹੁਣ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਨਾਲ ਜਿਹੜਾ ਵੈ ਉਹ ਸੰਬੰਧ ਜੋੜਿਆ ਜਾ ਰਿਹਾ ਹੈਗਾ ਵੈ। ਤੁਸੀਂ ਵੀਡੀਓ ਦੇ ਵਿੱਚ ਮੁਕੰਮਲ ਜਾਣਕਾਰੀ ਹਾਸਲ ਕਰ ਲਈ ਹੋਏਗੀ ਕਿ ਉਹਦੀ ਜਿਹੜੀ ਮਾਂ ਸੀਗੀ ਅਮਨਦੀਪ ਕੌਰ ਦੀ, ਉਹ ਸੁਖਬੀਰ ਸਿੰਘ ਬਾਦਲ ਦੇ ਨਾਨਕਿਆਂ ਦੇ ਘਰ ਕੰਮ ਕਰਦੀ ਸੀਗੀ ਔਰ ਉਹਨੇ ਸਿਫਾਰਿਸ਼ ਕੀਤੀ ਕਿ ਸਾਡੀ ਬੱਚੀ ਜਿਹੜੀ ਹੈ ਉਹਨੂੰ ਕਿਤੇ ਵੀ ਨੌਕਰੀ ਤੇ ਲਵਾ ਦਿੱਤਾ ਜਾਵੇ ਔਰ ਉਹਨਾਂ ਦੀ ਸਿਫਾਰਿਸ਼ ਦੇ ਉੱਤੇ Punjab police 'ਚ ਇਹ ਤਾਇਨਾਤ ਹੋਈ, ਜਿਸ ਤੋਂ ਬਾਅਦ ਕਹਾਣੀ ਸ਼ੁਰੂ ਹੋਈ। ਔਰ ਇਹੜਾ ਜਿਸ ਤਰ੍ਹਾਂ ਕਿ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਹੈ ਕਿ ਸੁਖਬੀਰ ਸਿੰਘ ਦੇ ਜਿਹੜੇ ਇੱਕ ਖਾਸ ਬੰਦਾ ਸੀਗਾ, ਉਹਦੇ ਨਾਲ ਵੀ ਇਹਦੇ ਤਾਲੁਕਾਤ ਸੀਗੇ। ਇਹੀ ਵਜ੍ਹਾ ਹੈ ਕਿ ਅੱਜ ਤੱਕ ਇਹ ਸਰੇਆਮ ਹਰ ਜੁਰਮ ਕਰਦੀ ਆਉਣ ਡਈ ਸੀਗੀ, ਕਿਉਂਕਿ ਇਹਦੇ ਵੱਡੇ ਅਫਸਰਾਂ ਦੇ ਨਾਲ ਤਾਲੁਕ ਸੀਗੇ, ਇਹਦੇ ਤੱਕ ਕਿਸੇ ਦੀ ਪਹੁੰਚ ਨਹੀਂ ਸੀ। ਅਗਰ ਕੋਈ ਪਹੁੰਚਦਾ ਸੀਗਾ ਤੇ ਇਹ ਫੌਰਨ ਆਪਣੇ ਤਾਲੁਕਾਤ ਦਾ ਇਸਤੇਮਾਲ ਕਰ ਕੇ ਉੱਥੋਂ ਬਚ ਨਿਕਲਦੀ ਸੀਗੀ। ਵੀਰੋ, ਤੁਹਾਡਾ ਵੀਡੀਓ ਬਾਰੇ ਕੀ ਖਿਆਲ ਹੈਗਾ ਵਾ, ਕਮੈਂਟਸ ਕਰ ਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।